ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹਾਂ ਜੀ ਪਿੰਡ ਸਤੀਕੇ, ਤਹਿਸੀਲ ਬੁਢਲਾਡਾ ਜੀ, ਜ਼ਿਲ੍ਹਾ ਮਾਨਸਾ। ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਛੇ ਤੋਂ ਸੱਤ ਨਗ ਵਿਕਾਊ ਦਿਖਾਵਾਂਗੇ। ਵਿੱਚ ਬੱਕਰੀਆਂ ਵੀ ਨੇ, ਵਿੱਚ ਬੱਕਰੇ ਨੇ, ਵਿੱਚ ਬਰਬਰੀ ਨਸਲ ਦੀਆਂ ਵੀ ਬੱਕਰੀਆਂ ਨੇ। ਠੀਕ ਹੈ, ਬਾਕੀ ਜਾਣਕਾਰੀ ਜਾਨਵਰਾਂ ਬਾਰੇ ਬਾਈ ਤੋਂ ਪੁੱਛਦੇ ਹਾਂ। ਹਾਂਜੀ ਬਾਈ ਜੀ, ਸਵਾਗਤ ਹੈ ਬਾਈ ਜੀ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਵੀਰੇ। ਵੀਰੇ ਆਪਣਾ ਪਿੰਡ ਸਤੀਕੇ, ਨਾਮ ਜੱਸ। ਇਹ ਆਪਣੇ ਕੋਲੇ ਬੱਕਰੀ ਹੈ, ਪਹਿਲੇ ਸੂਏ ਸੂਈ ਹੈ, ਪੂਰੇ ਦੰਦ ਹੈ ਤੇ ਪੰਦਰਾਂ ਵੀਹ ਦਿਨ ਹੋ ਗਏ ਮੇਟ ਹੋਈ ਨੂੰ। ਆਪਣੇ ਘਰੇ ਹੀ ਬੱਕਰਾ ਹੈਗਾ ਤੇ ਆਹ ਬੱਚਾ ਇਹਦੇ ਪਿੱਛੇ।
ਠੀਕ ਹੈ ਜੀ, ਠੀਕ ਹੈ ਬਾਈ ਜੀ,
ਬੱਕ- ਗੱਭਣ ਦੀ ਆਪਾਂ ਗਾਰੰਟੀ ਨਹੀਂ ਲੈਂਦੇਗੇ ਤੇ ਇਹਦਾ ਰੇਟ ਤੀਹ ਹਜ਼ਾਰ ਰੁਪਈਆ ਹੈ।
ਠੀਕ ਹੈ ਬਾਈ ਜੀ,
ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ, ਆਪਾਂ ਮਾਣ ਤਾਣ ਪੂਰਾ ਕਰਾਂਗੇ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਇਹ ਮੰਨ ਲਓ ਬੱਕਰੀ ਹੁਣ ਇਹ ਪਹਿਲੇ ਸੂਏ ਸੂਈ ਹੈ ਕਿ ਦੂਜੇ ਸੂਏ ਸੂਈ ਹੈ?
ਪਹਿਲੇ ਸੂਏ ਸੂਈ ਹੈ ਵੀਰੇ।
ਪਹਿਲੇ ਸੂਏ ਸੂਈ ਹੈ। ਪਿੱਛੇ ਦੋਸਤੋ ਇੱਕ ਆ ਮੇਮਣਾ ਵੀ ਤੁਹਾਨੂੰ ਦਿਖਾ ਦਿੰਦੇ ਆਂਗੇ। ਆਹ ਬੱਚਾ ਗਾ ਤੇ ਬਹੁਤ ਸੋਹਣਾ ਗੁਲਾਬੀ ਦੇ ਵਿੱਚ ਬੱਚਾ ਗਾ। ਤੇ ਜਿਹੜੀ ਬੱਕਰੀ ਹੈ ਦੋਸਤੋ, ਇਹ ਮੰਨ ਕੇ ਚੱਲੋ ਵੀ ਨਾਗਰੀ ਡੱਬੀ ਦੇ ਵਿੱਚ ਆ ਗਈ। ਠੀਕ ਹੈ ਜੀ, ਬਾਕੀ ਤੁਸੀਂ ਅੱਖ ਉੱਖ ਦੀ ਚੰਗੀ ਆ ਦੇਖ ਸਕਦੇ ਹੋ। ਤੇ ਬਾਈ ਜੀ ਅਗਲੀ ਬੱਕਰੀ ਦਿਖਾਓ ਜੀ। ਹਾਂਜੀ ਦੋਸਤੋ, ਦੇਖ ਸਕਦੇ ਹੋ ਬੱਕਰੀ ਨੱਕ ਨਕੌੜੇ ਦੀ ਸੋਹਣੀ ਹੈਗੀ, ਕੱਦ ਵਿੱਢ ਦੀ ਚੰਗੀ ਆ ਤੇ ਬੱਚਾ ਵੀ ਪਿੱਛੇ ਚੰਗਾ ਗਾ। ਹਾਂਜੀ ਬਾਈ ਜੀ,
ਅੱਗੇ ਆ ਗਈ ਵੀਰੇ ਆ ਬੱਕਰੀ।
ਠੀਕ ਹੈ ਬਾਈ ਜੀ।
ਇਹ ਵੀ
ਦੋਸਤੋ ਆਹ ਬੱਕਰੀ ਦੇਖੋ ਜੀ, ਕਾਲੇ ਡੱਬੇ ਪ੍ਰਿੰਟ ਦੇ ਵਿੱਚ ਆ। ਇਹ ਵੀ ਬਾਈ ਦੇ ਦੱਸਣ ਮੁਤਾਬਕ ਪਹਿਲੇ ਸੂਏ ਸੂਈ ਹੋਈ ਹੈਗੀ। ਆ ਬਾਈ ਜੀ ਪਾਸੇ ਕਰ ਦਿਓ ਜੀ। ਤੇ ਪਹਿਲੇ ਸੂਏ ਸੂਈ ਹੋਈ ਆ, ਪਿੱਛੇ ਇਹਦੇ ਵੀ ਬੱਕਰਾ ਗਾ। ਤੇ ਬਾਕੀ ਜਾਣਕਾਰੀ ਬਾਈ ਤੋਂ ਲੈਂਦੇ। ਹਾਂਜੀ ਬਾਈ
ਵੀਰੇ ਪਹਿਲੇ ਸੂਏ ਸੂਈ ਹੈਗੀ, ਦੰਦ ਮੈਨੂੰ ਪੂਰੀ ਹੈ ਇਹ ਤੇ ਆਹ ਬੱਚਾ ਇਹਦੇ ਪਿੱਛੇ।
ਜੀ, ਠੀਕ ਹੈ ਜੀ। ਆਹ ਦੋਸਤੋ ਬੱਚਾ ਗਾ, ਇਹ ਵੀ ਕਾਲਾ ਡੱਬਾ ਗਾ, ਇਹ ਤੁਸੀਂ ਦੇਖ ਸਕਦੇ ਹੋ, ਇਹ ਵੀ ਗੁਲਾਬੀ ਚ ਆਉਂਦਾ ਗਾ। ਬਾਈ ਜੀ ਬੱਕਰੇ ਦੀ ਉਮਰ ਕਿੰਨੀ ਕੁ ਇਹਦੀ ਲਗਭਗ?
ਇਹਦੀ ਦੋ ਢਾਈ ਮਹੀਨੇ ਹੋਊਗੀ।
ਦੋ ਢਾਈ ਮਹੀਨੇ ਦਾ ਬੱਚਾ ਜੀ। ਠੀਕ ਹੈ ਬਾਈ ਜੀ, ਇਹ ਦੇਖ ਸਕਦੇ ਹੋ ਤੁਸੀਂ। ਹਾਂਜੀ ਬਾਈ ਜੀ, ਅੱਗੇ।
ਤੇ ਇਹ ਵੀ ਵੀਹ ਕੁ ਦਿਨਾਂ ਦੀ ਕ੍ਰਾਸ ਮੰਨ ਲਓ, ਪਰ ਆਪਾਂ ਗਾਰੰਟੀ ਨਹੀਂ ਲੈਂਦੇਗੇ। ਰੇਟ ਇਹਦਾ ਪੱਚੀ ਹਜ਼ਾਰ ਹੈ। ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ, ਆਪਾਂ ਮਾਣ ਤਾਣ ਪੂਰਾ ਕਰਾਂਗੇ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਧੰਨਵਾਦ ਜੀ। ਤੇ ਬਾਈ ਜੀ ਅਗਲਾ ਜਾਨਵਰ ਦਿਖਾਓ ਜੀ ਕਿਹੜਾ ਗਾ। ਹਾਂਜੀ ਦੋਸਤੋ, ਆਹ ਬਾਈ ਕੋਲ ਇੱਕ ਬਰੀਡਰ ਹੈ, ਇਹ ਵੀ ਤੁਹਾਨੂੰ ਅੱਗੇ ਦਿਖਾਵਾਂਗੇ, ਇਹਦੀ ਵੀ ਡਿਟੇਲ ਲਵਾਂਗੇ ਬਾਈ ਤੋਂ। ਤੇ ਹਾਂਜੀ ਬਾਈ ਜੀ,
ਅੱਗੇ ਆਪਣੀ ਆ ਬਰਬਰੀ ਆ ਗਈ ਵੀਰੇ।
ਠੀਕ ਹੈ ਜੀ, ਠੀਕ ਹੈ ਜੀ,
ਇਹ ਦੂਜੇ ਸੂਏ ਸੂਈ ਹੈਗੀ, ਦੰਦ ਇਹ ਵੀ ਪੂਰੇ ਹੈਗੀ ਤੇ ਆਹ ਦੋ ਬੱਚੇ ਨੇ ਇਹਦੇ ਪਿੱਛੇ।
ਠੀਕ ਹੈ ਜੀ। ਹਾਂਜੀ।